ਤੁਹਾਨੂੰ ਲੱਗਦਾ ਕਿ ਹੁਸ਼ਿਆਰਪੁਰ ਕਾਂਗਰਸ ਦੇ ਵਿੱਚ ਸਾਹ ਸੁੱਤ ਹੈਗੇ ਆ, ਕੋਈ ਮਾੜੀ ਮੋਟੀ ਜੀ ਇੱਥੇ ਜਿਉਂਦੀ ਹੈ ਕਾਂਗਰਸ? ਕਦੇ ਤੁਹਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਅਰੁਣ ਕੁਮਾਰ ਮਿੱਕੀ ਡੋਗਰਾ, ਉਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਅੱਜ ਤੱਕ ਜ਼ੀਰੋ ਰਹੀ ਹੈ। ਕਾਂਗਰਸ ਭਵਨ ਬਾਹਰ ਧਰਨਾ ਕਦੋਂ ਲੱਗਦਾ ਹੈ? ਜਦੋਂ ਕੋਈ ਰਾਹੁਲ ਗਾਂਧੀ ਬਾਰੇ ਗਲਤ ਟਿੱਪਣੀ ਕਰ ਦਿੰਦਾ, ਚਾਹੇ ਆਮ ਆਦਮੀ ਪਾਰਟੀ ਵਾਲਾ ਜਾਂ ਕੇਂਦਰ ਸਰਕਾਰ ਵਾਲਾ, ਉਦੋਂ ਉਦੋਂ ਹੀ ਧਰਨੇ ਲੱਗਦੇ ਨੇ। ਆਮ ਆਮ ਲੋਕਾਂ ਦੀਆਂ ਮੁਸ਼ਕਲਾਂ ਨਾਲ ਕੀ ਆ?
ਹਰ ਬੰਦੇ ਦਾ ਇੱਕ ਕੰਮ ਕਰਨ ਦਾ ਅਲੱਗ ਤਰੀਕਾ ਆ, ਆਪਣੀ ਆਪਣੀ ਅਲੱਗ ਗੱਲ ਆ। ਜੇ ਰਹੀਏ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦਾ ਜਦੋਂ ਮੈਂ ਪ੍ਰਧਾਨ ਸੀ, ਉਸ ਵੇਲੇ ਅਸੀਂ ਸੱਤਾਂ ਦੇ ਵਿੱਚੋਂ ਛੇ ਜਿਹੜੀਆਂ ਸੀਟਾਂ ਸੀ ਉਹ ਜਿੱਤੀਆਂ ਸੀਗੀਆਂ। ਔਰ ਉਹਦੇ ਤੋਂ ਬਾਅਦ ਜਿਹੜਾ ਹੁਣ ਵੀ ਰਿਜ਼ਲਟ ਆਇਆ ਬਾਈ ਦੇ ਵਿੱਚ, ਉਹ ਕਾਂਗਰਸ ਜਿੰਦੀ ਦਾ ਰਿਜ਼ਲਟ ਆ, ਨਾ ਕਿ ਇਹ ਕਿ ਤੁਸੀਂ ਇਹ ਕਹਿ ਸਕਦੇ ਮੁਰਸ਼ਦ ਵਾਲਾ ਕੋਈ ਰਿਜ਼ਲਟ ਨਹੀਂ ਹੈਗਾ। ਇਹ ਤਾਂ ਇੱਕ ਹਵਾਵਾਂ ਚੱਲਦੀਆਂ ਆ, ਹਵਾ ਉਦੋਂ ਇਹਨਾਂ ਦੀ ਸੀਗੀ। ਮੇਰਾ ਖਿਆਲ ਆ ਵੋਟਰ ਤਾਂ ਇਹਨਾਂ ਨੂੰ ਜਾਣਦਾ ਹੀ ਕੋਈ ਨਹੀਂ ਸੀਗਾ।
ਤੇ ਮੈਂ ਹੁਣ ਦੀ ਗੱਲ ਕਰ ਰਿਹਾ, ਜੇ ਹੁਣ ਵਿਰੋਧੀ ਧਿਰ ਦੀ ਕਾਂਗਰਸ ਭੂਮਿਕਾ ਕਿਉਂ ਨਹੀਂ ਨਿਭਾ ਰਹੀ? ਮੈਂ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਧਾਨ ਦੀ ਗੱਲ ਕਰਾਂ, ਕਹਿੰਦੇ ਜ਼ਿਲ੍ਹਾ ਪ੍ਰਧਾਨ ਐਮਐਲਏ ਦੇ ਬਰਾਬਰ ਹੁੰਦਾ। ਇਹ ਜਿਹੜਾ ਆਪਣੇ ਨਾਲ ਹੋਏ ਵਧੀਕੀ ਬਾਰੇ ਨਹੀਂ ਬੋਲਿਆ, ਆਮ ਲੋਕ ਉਹ ਤੋਂ ਕੀ ਐਕਸਪੈਕਟ ਕਰਨਗੇ ਜੀ?
ਨਹੀਂ, ਉਹ
ਇਹ ਵੀ ਮੈਂ ਕਹਿੰਦਾ ਫਿਰ ਗੜਸ ਨਾਲ ਆਦੀਆ ਸਾਹਿਬ ਜਵਾਬ ਦੇਣ, ਜਿੱਦਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਟੁੱਟ ਟੁੱਟ ਕੇ ਪੈਂਦੇ ਆ।
ਨਹੀਂ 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 ਮੈਂ ਟੁੱਟ ਕੇ ਤਾਂ ਪੈਂਦਾ ਹੀ ਕਿਤੇ ਨਹੀਂ, ਮੈਂ ਤਾਂ ਜਿਹੜਾ ਸਹੀ ਜਵਾਬ ਦਿੰਦਾ ਆ। ਮੈਂ ਤੁਹਾਨੂੰ ਇੱਕ ਗੱਲ ਕਹੀ ਆ, ਉਹਨਾਂ ਦੀ ਥੋੜੀ ਨਰਮ ਨੀਤੀ ਆ, ਨਰਮ ਨੀਤੀ ਆ ਡੋਗਰਾ ਸਾਹਿਬ ਦੀ। ਅਦਰਵਾਈਜ਼ ਉਹ ਇੱਕ ਬੜੇ ਲੰਬੇ ਸਮੇਂ ਤੋਂ ਰਾਜਸੀ ਪਰਿਵਾਰ ਦੇ ਸਦੱਸਿਆ ਆ, ਫਰਜ਼ੰਦ ਆ ਉਹਨਾਂ ਦੇ। ਡੋਗਰਾ ਸਾਹਿਬ ਬਹੁਤ ਅੱਛੀ ਪੋਜੀਸ਼ਨ 'ਚ ਰਹੇ ਆ। ਬਾਕੀ ਮੈਂ ਇਹ ਤੁਹਾਨੂੰ ਕਹਿ ਚੁੱਕਾ ਕਿ ਆਪਣਾ ਆਪਣਾ ਇੱਕ ਢੰਗ ਆ ਕੰਮ ਕਰਨ ਦਾ, ਕੰਮ ਕਰਨ ਦੇ ਵਿੱਚ ਉਹਨਾਂ ਦੀ ਕਦੀ ਇੱਦਾਂ ਦੀ ਨਹੀਂ ਹੋਈ।